ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚ? ਉਰੇ ਹੁਣ ਬਾਬੇ ਉਹ ਘਰ ਆ ਤੇ ਆਹ ਦੇਖ ਲਓ ਤੁਸੀਂ ਆਪ, ਪੂਰਾ ਕੋਰਾ, ਪੂਰਾ ਫੁੱਲ, ਚਿੱਟਾ ਹੀ ਚਿੱਟਾ ਹੋਇਆ ਜਿਵੇਂ ਹੁੰਦਾ। ਹਫ਼ਤੇ 'ਚ ਜਦ ਛੁੱਟੀ ਹੁੰਦੀ ਆ ਉਦੋਂ। ਹੁਣ ਕੋਰਾ ਪਿਆ ਸੀ ਬਾਹਲਾ ਜ਼ਿਆਦਾ, 0-0 ਹੋਇਆ ਸੀ, ਠੰਡ ਬਹੁਤ ਆ, ਹੱਥ ਠਰਦੇ ਨੇ। ਤਾਂ ਵੀਡੀਓ ਉਹ ਬਸ ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰ ਲਾਂਗੇ ਹਨਾ, ਤੇ ਤਾਂ ਕਰਕੇ ਮੈਂ ਵੀਡੀਓ ਬਣਾਉਣ ਲੱਗ ਗਿਆ। ਮੈਂ ਕਿਹਾ ਚਲੋ ਕਿੱਥੇ ਹੁਣ ਠੰਡ 'ਚ ਤਾਂ ਤੁਹਾਨੂੰ ਪਤਾ ਹੀ ਆ, ਮੈਂ ਜਦ ਆਏ ਹਾਂ, ਚਿੱਟਾ ਹੋਇਆ ਪਿਆ ਸੀ, ਹੁਣ ਤਾਂ ਮਾੜਾ ਜਿਹਾ ਫਰਕ। ਪੂਰੀ ਆ ਰੱਖਣੀ ਹੈ ਨਾ, ਫਿਟਨੈਸ ਜ਼ਰੂਰੀ ਆ ਰੱਖਣੀ। ਤੇ ਬਾਕੀ ਬਾਹਰਲਾ ਜਿਵੇਂ ਹੁਣ ਸਵੇਰੇ ਸਵੇਰੇ ਠੰਡੀ ਹਵਾ ਹੈ ਨਾ, ਬਾਹਰਲਾ ਜਿਹੜਾ ਵਾਤਾਵਰਨ ਆ ਜਮੇ ਲੀਲਾ, ਦੇਖੋ ਉੱਪਰ ਆਸਮਾਨ ਵੀ ਤੁਹਾਨੂੰ ਦੀਂਹਦਾ ਸਾਫ਼ ਪਿਆ। ਬਾਹਰਲੀ ਹਵਾ ਵੀ ਜ਼ਰੂਰੀ ਆ, ਲੈਣੀ ਚਾਹੀਦੀ ਆ ਆਕਸੀਜਨ। ਸੜਕ ਇੱਥੇ ਮਤਲਬ ਉਲਟ ਸਾਈਡ ਜਾਣਾ ਪੈਂਦਾ। ਆਹ ਦੇਖੋ, ਮਤਲਬ ਆਪਾਂ ਨੂੰ ਸੱਜੇ ਪਾਸੇ ਜਾਣਾ ਪੈਂਦਾ ਜੇ ਹਮੇਸ਼ਾ ਮਤਲਬ ਜਾਣਾ, ਉਧਰੋਂ ਬੰਦੇ ਨੂੰ ਪਤਾ। ਜੇ ਆਪਾਂ ਖੱਬੇ ਪਾਸੇ ਚੱਲੀਏ, ਜਿਵੇਂ ਉਹ ਖੱਬੇ ਪਾਸੇ ਇੱਧਰ ਸਟੀਅਰਿੰਗ ਆ ਨਾ ਗੱਡੀ ਦਾ, ਉਸ ਹਿਸਾਬ ਨਾਲ ਫਿਰ ਕਈ ਵਾਰ ਪਿੱਛੋਂ ਨਹੀਂ ਪਤਾ ਲੱਗਦਾ। ਦਿਨੇ ਤਾਂ ਇਹ ਸਹੀ ਆ, ਨਹੀਂ ਤਾਂ ਰਾਤ ਨੂੰ ਤਾਂ 100%। ਲੋ ਆਪਾਂ ਰੋਡ ਕਰ ਲਿਆ ਕ੍ਰਾਸ। ਤੇ ਇਹ ਮੋਦਨਾ ਏਰੀਆ ਸੱਚ, ਮੈਂ ਮਿਲਾਨ ਕਹਿ ਬੈਠਾ, ਮਿਲਾਨ ਵੀ ਸਾਡੇ ਕੋਲ ਹੀ ਆ। ਇਹ ਮੋਦਨਾ ਪਹਿਲਾਂ ਰੋਮਾ ਸਾਈਡ ਸੀਗਾ, ਰੋਮਾ ਆਪਣੇ ਜਿਹੜੇ ਇਹਨਾਂ ਦੀ ਰਾਜਧਾਨੀ ਆ ਉੱਥੇ। ਆਹ ਗੋਰਿਆਂ ਦੇ ਘਰ ਨੇ ਦੇਖੋ। ਆ ਜਿੱਧਰ ਨੂੰ ਹੁਣ ਮੈਂ ਜਾਣਾ ਤੁਰ ਕੇ। ਦੇ ਵਿੱਚ ਆ ਨਾ, ਜਿਵੇਂ ਹੁਣ ਪਿੰਡ ਨੇ, ਸ਼ਹਿਰ ਨੇ, ਵਿੱਚ ਗੋਰੇ ਜਿਵੇਂ ਇਹ ਨੇ, ਇਹ ਵੀ ਆਹ ਦੇਖੋ ਹੁਣ ਕਿੱਡਾ ਘਰ ਆ, ਇਹਨਾਂ ਨੇ ਖੇਤਾਂ 'ਚ ਪਾਇਆ ਹੋਇਆ। ਮਤਲਬ ਹੁਣ ਜਿੱਧਰੋਂ ਮੈਂ ਤੁਰ ਕੇ ਆਇਆ, ਉਹ ਸਾਹਮਣੇ ਆ, ਉਹ ਵੀ ਸਾਹਮਣੇ ਤੁਹਾਨੂੰ ਦੀਂਹਦਾ, ਜ਼ੂਮ ਕਰਕੇ ਦਿਖਾਉਣਾ ਉਹਦੇ। ਤੇ ਆਹ ਦੇਖੋ, ਮਤਲਬ ਆਹ ਜਿਹੜਾ ਖਾਲਾ, ਇਹ ਮਤਲਬ ਹੈ ਨਾ, ਇੱਥੇ ਸਮੁੰਦਰ ਦਾ ਜਿਹੜਾ ਪਾਣੀ ਆ, ਉਹ ਖੇਤਾਂ ਵਾਸਤੇ ਆ। ਇੱਥੇ ਮੋਟਰਾਂ ਹੀ ਲਾਈਆਂ ਹੋਈਆਂ ਥਾਂ ਥਾਂ ਤੇ। ਮਤਲਬ ਇਹ ਚੀਜ਼ ਦਾ ਫਰਕ ਆ, ਜਿਵੇਂ ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਪਾਣੀ ਦਾ ਚੱਕਰ ਜਿਹਾ ਪੈਂਦਾ, ਇੱਥੇ ਇਹ ਚੀਜ਼ ਨੂੰ ਉਹ ਆ, ਮਤਲਬ ਆਹ ਖਾਲਾ ਜਦ ਇਹਨਾਂ ਨੂੰ ਲੋੜ ਹੁੰਦੀ ਆ ਖੇਤਾਂ ਵਾਲਿਆਂ ਨੂੰ ਹਨਾ, ਉਹ ਆਟੋਮੈਟਿਕਲੀ ਉਸ ਦੇ ਹਿਸਾਬ ਨਾਲ ਪਾਣੀ ਛੱਡ ਦਿੰਦੇ ਨੇ। ਆਹ ਦੇਖੋ ਘਰ ਕਿੰਨਾ ਸੋਹਣਾ। ਇਹ ਜਿਵੇਂ ਜ਼ਿਮੀਂਦਾਰ ਹੋ ਗਏ, ਇਹ ਵੱਧ ਲੋਕ ਜਿਹੜੇ ਨੇ ਗੋਰੇ ਨਾ, ਇਹ ਪ੍ਰਾਈਵੇਸੀ ਰੱਖ ਕੇ ਰਾਜੀ, ਜਿਵੇਂ ਆਪਾਂ ਕਹਿੰਦੇ ਪ੍ਰਾਈਵੇਸੀ। ਲਾਈਟਾਂ ਨੂੰ ਅਗਲੇ ਨੂੰ ਕੀ ਪਤਾ ਵੀ ਇੱਥੇ ਆਲੇ ਦੁਆਲੇ ਦਰਖਤ ਨੇ, ਮਤਲਬ ਤੇ ਕਿਹੜਾ ਕਹਿਣ ਦਾ ਭਾਵ ਹੋ ਗਿਆ। ਆਹ ਦੇਖੋ, ਪਾਣੀ ਵੀ ਜੰਮਿਆ ਪਿਆ, ਜੰਮਿਆ ਹੋਇਆ ਥੋੜਾ ਤੁਹਾਨੂੰ ਘੱਟ ਦੀਂਹਦਾ ਮੇਰੇ ਹਿਸਾਬ ਨਾਲ। ਆਹ ਮਤਲਬ ਆ ਗਿਆ ਪੈਦਲ ਵਾਲੇ, ਇਹ ਤੁਰ ਕੇ ਇੱਧਰ, ਮਤਲਬ ਜਿਹੜਾ ਬੰਦਾ ਗੱਡੀ ਉਹੀ ਲਿਆ ਸਕਦਾ। ਆਹ ਸਾਡਾ ਜਿਵੇਂ ਆਪਾਂ ਕਹਿ ਦਈਏ ਪਿੰਡ ਆ ਗਿਆ, ਇਹ ਪਿੰਡ ਹੈਗਾ ਸਾਡਾ, ਕਿਹੜਾ ਇਹ ਪਿੰਡ? ਸਲੇਰਾ। ਹਾਂ, ਆਹ ਦੇ ਵੀ ਆ ਸਲੇਰਾ ਪਿੰਡ ਆ ਗਿਆ। ਆਹ ਪੈਦਲ ਵਾਲੇ ਉਹ ਸਾਹਮਣੇ ਦੇਖੋ ਲਮਕਦੇ। ਇੱਥੇ ਵੀ ਭਾਈ ਜਵਾਕ ਬਹੁਤ ਕਲੋਲ ਕਰਦੇ ਨੇ। ਉਹ ਬੂਟ ਟੰਗੇ ਹੋਏ ਨੇ ਪਤੰਦਰਾਂ ਨੇ। ਪਿੰਡਾਂ 'ਚ ਵੀ ਆਹ ਦੇਖੋ ਜੀ, ਆਹ ਪਿੰਡ ਆ ਗਿਆ ਸਲੇਰਾ, ਇੱਥੋਂ ਐਂਟਰੀ ਆ। ਫਿਰ ਵੀਡੀਓ ਲੰਬੀ ਬਹੁਤ ਹੋ ਜਾਣੀ ਹੈ ਨਾ ਜੇ ਤੁਹਾਨੂੰ ਦਿਖਾਈ। ਇੱਧਰ ਨੂੰ ਆਪਣਾ ਸਾਰਾ ਪਿੰਡ ਆ।
ਠੀਕ ਆ ਜੀ। ਤੇ ਇੱਕ ਇਹਨਾਂ ਦੀ ਗੋਰਿਆਂ ਦੀ ਮੈਨੂੰ ਹੋਰ ਗੱਲਬਾਤ, ਇੱਥੇ ਕੋਈ ਵੀ ਜਿੱਥੇ ਮਰਜ਼ੀ ਆ ਤੁਸੀਂ ਲਾ ਲਓ, ਮੇਨ ਗੱਲ ਆ, ਹੁਣ ਤਾਂ ਚਲੋ ਠੰਡ ਕਰਕੇ ਆ ਪੱਤੇ ਪੁੱਤੇ ਉੜ ਗਏ ਨੇ, ਹਰਿਆਲੀ ਇੰਨੀ ਸੋਹਣੀ ਆ ਨਾ, ਵਾਤਾਵਰਨ ਇੰਨਾ ਸਾਫ਼ ਆ ਵੀ ਉਹ ਬੰਦੇ ਦਾ ਰੂਹ ਖੁਸ਼ ਹੁੰਦੀ ਆ, ਬੰਦੇ ਦਾ ਉੱਠਣ ਨੂੰ ਦਿਲ ਕਰਦਾ ਵੀ ਯਾਰ ਸਵੇਰੇ ਉੱਠ ਕੇ ਹਨਾ ਬਾਹਰਲੀ ਹਵਾ ਵਾਤਾਵਰਨ ਹਨਾ ਬਾਹਰ ਘੁੰਮਣ ਫਿਰਨ ਜਾਈਏ ਹਨਾ। ਆਪਣੇ ਹੁਣ ਤੁਹਾਡੇ ਸਾਹਮਣੇ ਦੇਖ ਲਓ ਕੀ ਸਿਸਟਮ। ਇੱਕ ਗੱਲ ਹੋਰ ਇਹਨਾਂ ਦੀ ਮੈਨੂੰ ਵਧੀਆ ਲੱਗੀ ਆ, ਆਹ ਦੇਖੋ ਟਾਵਰ ਨੇ, ਪਿੰਡ ਦੇ ਵਿੱਚ ਨਹੀਂ ਹੈਗੇ ਕਿਤੇ ਟਾਵਰ, ਇਹਨਾਂ ਨੇ ਸਪੈਸ਼ਲ ਬਾਹਰ ਲਾਏ ਹੋਏ ਨੇ ਟਾਵਰ ਰੇਂਜ ਵਾਲੇ। ਆਹ ਦੇਖ ਲਓ, ਇਹ ਨੇ ਇਕੱਠੇ ਚਾਰ ਪੰਜ ਨੇ ਟਾਵਰ, ਇਹਨਾਂ ਨੇ ਪਿੰਡ ਤੋਂ ਬਾਹਰ ਕੱਢ ਕੇ ਲਾਏ ਹੋਏ। ਲਓ ਜੀ, ਠੰਡ ਪੈ ਗਿਆ ਫਰਕ ਅੱਗੇ ਨੂੰ ਤੇ ਨਿੱਘਾ ਜਿਹਾ ਹੋ ਗਿਆ। ਮੈਨੂੰ ਹੋ ਗਿਆ ਘੰਟਾ, ਘੰਟਾ ਹੋ ਗਿਆ ਤਕਰੀਬਨ। ਤੇ ਹਾਂ, ਜਿਹੜੀ ਮੈਂ ਗੱਲ ਕਰਦਾ ਸੀ, ਹਾਂ ਵੀ ਗੋਰੇ, ਉਹ ਦੇਖੋ ਟਰੈਕਟਰ ਖੜੇ, ਟਰੈਕਟਰ ਖੜੇ ਆ, ਸਾਰੇ ਸੰਦ ਭਾਂਡਾ ਉਰੇ ਸਾਰਾ ਕੁਝ ਹੀ ਖੜਾ। ਮਤਲਬ ਕਹਿਣ ਦਾ ਭਾਵ ਆ ਦੇਖੋ ਪਹਿਲਾਂ ਪਾਣੀ ਪੂਣੀ ਕਿਵੇਂ ਲਾਉਂਦੇ ਸੀਗੇ ਹਨਾ। ਤੇ ਬਾਕੀ ਹੋਰ ਚੀਜ਼ ਤੁਹਾਨੂੰ ਦਿਖਾਉਣਾ, ਉਰੇ ਰੂਟਾਵੀਟਰ ਖੜਾ, ਰੂਟਾਵੀਟਰ ਬਾਬੇ, ਸਾਰਾ ਕੁਝ ਹੀ ਆ ਤਕਰੀਬਨ। ਪੁਰਾਣੀ ਟਰਾਲੀ, ਆਹ ਟਰਾਲੀ ਹੋਊਗੀ ਜਿਵੇਂ ਅੰਗੂਰ ਅੰਗਾਰਾਂ ਵਾਲਾ ਸਿਸਟਮ ਆ ਇਹਦਾ ਮੇਰੇ ਹਿਸਾਬ ਨਾਲ। ਮਤਲਬ ਹਰੇਕ ਚੀਜ਼ ਯਾਰ ਇਹਨਾਂ ਨੇ ਸੰਭਾਲ ਕੇ ਰੱਖੀ ਆ ਇਹਨਾਂ ਨੇ, ਮੈਨੂੰ ਬਹੁਤ ਵਧੀਆ ਲੱਗੀ ਆ ਯਾਰ। ਮੈਂ ਉਹੀ ਕਹਿਣਾ ਵੀ ਮੇਰਾ ਮੈਸੇਜ ਇਹੀ ਆ ਵੀ ਕੋਈ ਚੀਜ਼ ਯਾਰ ਆਪਣੇ ਦਾਦਿਆਂ ਦੀ, ਪੜਦਾਦਿਆਂ ਦੀ ਚੀਜ਼ ਆ ਨਾ, ਪੁਰਾਣੀ ਤੋਂ ਪੁਰਾਣੀ ਕੋਈ ਚੀਜ਼ ਆ ਹਨਾ, ਉਹ ਯਾਰ ਸੰਭਾਲ ਕੇ ਰੱਖੋ। ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਗਾਹਾਂ ਜਵਾਕ ਹੋਣਗੇ ਜਾਂ ਕੁਛ ਵੀ, ਜਵਾਕਾਂ ਨੂੰ ਦਿਖਾਇਆ ਕਰੋ ਹਨਾ ਵੀ ਆਹ ਦੇਖੋ ਪੁੱਤਰਾ, ਵੀ ਆਹ ਕਿਸੇ ਟਾਈਮ ਅਸੀਂ ਐਂ ਖੇਤੀ ਕਰਦੇ ਸੀ। ਜਿਵੇਂ ਹੁਣ ਇਹ ਪੇਂਡੂ ਏਰੀਆ ਆ ਗਿਆ, ਜਿਵੇਂ ਖੇਤਾਂ 'ਚ ਮੈਂ ਰਹਿਣਾ। ਉਹ ਰੂਟਾਵੀਟਰ ਤੁਹਾਨੂੰ ਦਿਖਾਉਣਾ, ਠੀਕ ਆ, ਰੂਟਾਵੀਟਰ ਉਹ ਪੁਰਾਣਾ ਨੇੜੇ ਕਰਕੇ ਦਿਖਾਉਣਾ ਮੈਂ ਹਨਾ ਰੂਟਾਵੀਟਰ, ਪਰ ਉਹ ਥੋੜਾ ਜਿਹਾ ਕੱਚਾ ਜਿਹਾ, ਇੱਥੇ ਦੇਖ ਵੀ ਨਾ ਲਵੇ ਅਗਲਾ ਕਹਿੰਦਾ ਪਤਾ ਨਹੀਂ ਕੀ ਕਰਦਾ ਫਿਰਦਾ ਹੈ। ਆਹ ਦੇਖ, ਆਹ ਰੂਟਾਵੀਟਰ, ਉਹ ਦੇਖੋ, ਆਹ ਟਰਾਲੀ, ਜਿਵੇਂ ਤਾਰਾਂ ਤੂਰਾਂ ਬੰਨ੍ਹਣ ਨੂੰ ਇੱਥੇ ਅੰਗੂਰਾਂ ਦਾ ਹੋਊ ਕੋਈ ਟਾਈਮ ਦੀ। ਇਹ ਬੱਸ ਵੀ ਖੜੀ ਆ ਇੱਕ, ਉਹ ਬੱਸ ਖੜੀ ਆ। ਮੈਂ ਦੂਏ ਲੋਟ ਦਿਖਾਉਣਾ, ਪਹਿਲਾਂ ਮੇਰਾ ਫਰੰਟ ਲਾਇਆ ਕੈਮਰਾ, ਤੁਹਾਨੂੰ ਦੂਏ ਲੋਟ ਦਿਖਾਉਣਾ। ਪੁਰਾਣੀ ਬੱਸ, ਹਰੇਕ ਚੀਜ਼ ਇਹਨਾਂ ਨੇ ਸਾਂਭ ਕੇ ਰੱਖੀ ਆ ਯਾਰ, ਮੇਨ ਗੱਲ ਇਹ ਆ ਮੁੱਦਾ। ਉਹ ਪੁਰਾਣੀ ਬੱਸ, ਉਹ ਦੇਖੋ ਕਿੰਨੀ ਪੁਰਾਣੀ ਹੋਊ, ਦੇਖ ਲਓ, ਇਹਨਾਂ ਨੇ ਉਹ ਵੀ ਸੰਭਾਲ ਕੇ ਰੱਖੀ ਹੋਈ ਆ। ਮਤਲਬ ਯਾਰ ਕੋਈ ਚੀਜ਼ ਇਹ ਯਾਰ ਵੇਚਦੇ ਨਹੀਂ ਹੈਗੇ, ਮਤਲਬ ਇਹਨਾਂ ਨੇ ਸਾਈਡ ਤੇ ਕਰਕੇ ਲਾ ਦੇਣੀ ਆ, ਨਹੀਂ ਇਹ ਅੰਦਰ ਲਾ ਦਿੰਦੇ ਨੇ ਇਹ ਜਗ੍ਹਾ। ਉਹ ਦੇਖ ਲਓ ਪੁਰਾਣਾ ਮਾਡਲ ਆ। ਆਹ ਦੇਖੋ ਕਿੰਨੀ ਖੜੀ ਆ ਕਣਕ ਦੀ ਨੀ, ਆਹ ਕਣਕ ਬੀਜੀ ਆ। ਠੰਡ 'ਚ ਇੱਥੇ ਬੀਜ ਵੱਧੇ ਪਾਉਂਦੇ ਨੇ ਵੀ ਜੇ ਜਿਵੇਂ ਕੋਰੇ ਕਾਰੇ ਨਾ ਮਰ ਜਾਵੇ ਐਂ ਕਰਕੇ ਵੀ ਫਿਰ ਕਣਕ ਉਸ ਹਿਸਾਬ ਨਾਲ ਨਿਕਲਦੀ ਆ, ਉੱਕਣੇ ਬੀਜਦੇ ਨੇ ਜਿਵੇਂ ਆਪਣੇ।